ਅ, ਹੋਰ ਬਾਈ ਜੀ, ਕੀ ਹਾਲ ਚਾਲ ਆ?
ਠੀਕ ਹੈ ਬਾਈ ਜੀ, ਵਧੀਆ ਜੀ, ਬਹੁਤ ਵਧੀਆ ਜੀ।
ਬਹੁਤ ਵਧੀਆ। ਚਲੋ ਬਾਈ, ਤੁਹਾਡੀ ਤੂੰਬੀ ਸੁਣ ਕੇ ਨਾ ਬੜਾ ਵਧੀਆ ਨਜ਼ਾਰਾ ਆਇਆ ਹਨਾ।
ਅੱਛਾ।
ਤੇ ਬਾਈ ਜੀ, ਤੂੰਬੀ ਬਾਰੇ ਨਾ ਆਪਾਂ ਡਿਟੇਲ, ਫੁੱਲ ਡਿਟੇਲ ਉਸ ਹਿਸਾਬ ਨਾਲ ਆਪਾਂ ਗੱਲ ਕਰਨੀ ਆ।
ਹਾਂਜੀ ਹਾਂਜੀ ਹਾਂਜੀ, ਮੈਂ ਆਪ ਕਰਦਾ ਜੀ।
ਜਿਹੜੀ ਇਹ ਤੂੰਬੀ ਆ, ਤੁਸੀਂ ਆਪ ਤਿਆਰ ਕਰਦੇ ਹੋ? ਤੇ ਤੁਹਾਡੇ ਡੈਡੀ ਜੀ ਵੀ ਕਰਦੇ ਜਾਂ ਤੁਸੀਂ ਇਹ?
ਨਹੀਂ ਜੀ, ਮੈਂ ਘਰ ਦੇ ਵਿੱਚੋਂ ਮੈਂ ਹੀ ਇਕੱਲਾ ਕਰਦਾ ਜੀ।
ਅਸੀਂ ਤੁਸੀਂ ਉਹ ਕਰਦੇ ਹੋ?
ਹਾਂਜੀ ਹਾਂਜੀ।
ਜੀ ਜੀ। ਕਿੰਨਾ ਟਾਈਮ ਹੋ ਗਿਆ ਤਿਆਰ ਕਰਦੇ ਨੂੰ?
ਮੈਨੂੰ ਤਕਰੀਬਨ ਹੋ ਹੀ ਗਏ ਚਾਰ ਪੰਜ ਸਾਲ ਹੋ ਗਏ ਜੀ। ਬਾਬਾ ਰਮਤਾ ਜੀ ਦੇ ਨਾਲ ਮੈਂ ਰਹਿੰਦਾ ਸੀਗਾ ਜੀ, ਸਾਧੋ ਹੈੜੀ ਜਿਹੜੇ ਨਾਭਾ ਦੇ ਜੀ, ਤੇ ਉਹ ਸਾਡੇ ਉਸਤਾਦ ਜੀ, ਗੁਰੂ ਜੀ ਸੀ, ਉਹਨਾਂ ਕੋਲ ਹੀ ਬਣਾਉਣੀ ਸਿੱਖੀ ਸੀਗੀ ਜੀ, ਉਹਨਾਂ ਕੋਲ ਹੀ ਵਜਾਉਣੀ ਸਿੱਖੀ ਜੀ।
ਜੀ। ਜੀ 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 ਜੀ। ਤੇ ਕਿੰਨੇ ਕੁ ਟਾਈਮ ਦੇ ਵਿੱਚ ਸਿੱਖ ਗਏ ਸੀ ਤੂੰਬੀ ਬਣਾਉਣੀ?
ਤੂੰਬੀ ਬਣਾਉਣੀ ਤੇ ਮੈਂ ਉਹਨਾਂ ਨੂੰ ਵੇਖ ਕੇ ਮਤਲਬ ਮਹੀਨੇ ਦੋਵਾਂ ਮਹੀਨਿਆਂ ਦੇ ਵਿੱਚ ਸਿੱਖ ਗਿਆ ਸੀਗਾ ਜੀ।
ਜੀ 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 ਜੀ
ਵਜਾਉਣ ਤੋਂ ਇਹ ਵਜਾਉਣੀ ਸਿੱਖੀ ਸੀਗੀ ਪਹਿਲਾਂ ਮੈਂ ਰਵਿੰਦਰ ਬਿੱਟੂ ਜੀ ਜਿਹੜਾ ਸਿੱਧੂ ਮੂਸੇਵਾਲੇ ਦਾ ਸੀਗਾ ਉਸਤਾਦ ਜੀ, ਉਹ ਪਹਿਲਾਂ ਉਹਨਾਂ ਕੋਲ ਮੈਂ ਤੂੰਬਾ ਇਹੋ ਹੀ ਤੂੰਬਾ ਸਿੱਖਦਾ ਸੀਗਾ ਵਜਾਉਣਾ।
ਜੀ ਜੀ ਜੀ
ਉਸ ਤੋਂ ਬਾਅਦ ਬਾਬਾ ਰਮਤਾ ਜੀ ਦੇ ਕੋਲ ਚਲ ਗਿਆ ਫਿਰ ਮੈਂ ਜੀ, ਉਹਨਾਂ ਫਿਰ ਬਣਾਉਣੀਆਂ ਸਿੱਖੀਆਂ ਜੀ।
ਜੀ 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 ਜੀ। ਬਾਈ ਜੀ, ਤੂੰਬੀ ਆਪਣੀ ਹੈ ਨਾ, ਨੌਜਵਾਨ ਪੀੜ੍ਹੀ ਕੋਈ ਨਾ ਕੋਈ ਚਲੋ ਸਿੱਖਣਾ ਚਾਹੀਦਾ ਹਰ ਇੱਕ ਨੂੰ ਹੈ ਨਾ।
ਹਾਂਜੀ
ਆਪਾਂ ਨੂੰ ਇਹ ਵਿਰਾਸਤ ਸਾਂਭਣੀ ਪੈਣੀ ਆ। ਤੇ ਇਹ ਤੂੰਬੀ ਕਿੱਦਾਂ ਤਿਆਰ ਕੀਤੀ ਜਾਂਦੀ ਆ, ਇਹਦਾ ਜਿਹੜਾ ਕੱਲਾ ਕੱਲਾ ਪਾਰਟ ਆ ਨਾ, ਉਹ ਸਮਝਾਓ ਸਾਨੂੰ ਸਾਰਾ।
ਹਾਂਜੀ। ਇਹ ਤੂੰਬਾ ਆ, ਇਹ ਨਹੀਂ ਲੱਗ ਇਹ ਜਿਹੜਾ ਇਹਦਾ ਖੋਪਾ ਲੱਗਾ, ਸਿਰ ਲੱਗਾ ਇਹਦਾ, ਇਹ ਕੱਦੂ ਦਾ ਲਾਇਆ ਜੀ ਉੱਤੇ, ਉੱਤੇ ਇਹਦੇ ਖੱਲ ਲਾਈ ਆ, ਇੱਕ ਆ ਲੱਕੜ ਦੀ ਘੋੜੀ ਬਣਾਈ ਆ।
ਜੀ। ਜੀ।
ਉਸ ਤੋਂ ਬਾਅਦ ਆ ਕਿੱਲੀਆਂ, ਇਹ ਦੋ ਕਿੱਲੀਆਂ, ਇਹ ਦੋ ਤਾਰਾਂ ਵੀ ਆ ਪਿੱਛੇ, ਦੋ ਕਿੱਲੀਆਂ ਬਣਾਈਆਂ ਸੀਗੀਆਂ, ਪਰ ਹੁਣ ਸਿੰਗਲ ਤਾਰ ਪਾਈ, ਇੱਕ ਤਾਰ ਦੇ ਨਾਲੋਂ ਇੱਕ ਤਾਰਾ ਬਣਿਆ ਵਾ।
ਜੀ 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 ਜੀ। ਐਸਾ ਇਹ ਦੋ ਤਾਰਾਂ ਵੀ ਪੈ ਜਾਂਦੀਆਂ ਤੂੰਬੀ 'ਚ?
ਹਾਂਜੀ ਹਾਂਜੀ, ਦੋ ਤਾਰਾਂ ਵੀ ਇਹ 'ਚ ਪੈਂਦੀਆਂ ਜੀ।
ਉਹ ਦੋ ਤਾਰਾਂ ਫਿਰ ਵਜਾ ਲੈਂਦਾ ਕਾਰੀਗਰ? ਬ- ਜੀ ਜੀ ਜੀ, ਉਹ ਸਿੱਖਣਾ ਪੈਂਦਾ ਪਹਿਲਾਂ।
ਹਾਂਜੀ ਹਾਂਜੀ, ਵਜਾ। ਹਾਂਜੀ ਹਾਂਜੀ
ਜੀ ਜੀ, ਅੱਛਾ, ਠੀਕ ਹੈ। ਇਹ ਹੋ ਗਿਆ ਤੂੰਬਾ ਜੀ।
ਹਾਂਜੀ ਹਾਂਜੀ ਹਾਂਜੀ, ਇਹ ਜੀ ਕੱਦੂ ਆ ਜੀ ਇਹ।
ਇਹਦਾ ਜਿਹੜਾ ਕੱਦੂ ਆ ਇਹ, ਇਹਦਾ ਕੋਈ ਸਾਈਜ਼ ਹੁੰਦਾ ਜਾਂ ਵੱਡਾ ਛੋਟਾ ਕੋਈ ਚੱਕਰ ਨਹੀਂ?
ਨਹੀਂ ਜੀ, ਵੱਡਾ ਵੱਡਾ ਛੋਟਾ ਕੋਈ ਵੀ ਹੋਵੇ ਚੱਲਦਾ ਜੀ।
ਜੀ, ਚੱਲ ਜਾਂਦਾ ਵਾ ਇਹਦੇ ਵਿੱਚ।
ਹਾਂਜੀ ਹਾਂਜੀ, ਚੱਲ ਜਾਂਦਾ।
ਅੱਛਾ, ਛੋਟੇ ਨਾਲ ਕੋਈ ਆਵਾਜ਼ ਦਾ ਫਰਕ ਪੈਂਦਾ ਜਾਂ ਨਹੀਂ, ਕੋਈ ਫਰਕ ਨਹੀਂ?
ਨਹੀਂ, ਆਵਾਜ਼ ਇਹਦੇ ਵੱਡੇ ਦੀ ਥੋੜ੍ਹੀ ਆਵਾਜ਼ ਥੋੜ੍ਹੀ ਮਿੱਠੀ, ਵੱਡੀ ਥੋੜ੍ਹੀ ਆਊਗੀ ਖੁੱਲ੍ਹ ਕੇ।
ਜੀ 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 ਜੀ।
ਹਾਂਜੀ, ਭਾਰੀ ਆਵਾਜ਼ ਆਉਂਦੀ ਇਹਦੀ, ਤੇ ਛੋਟੇ ਦੀ ਥੋੜ੍ਹੀ ਜਿਹੀ ਉਹਦੇ ਨਾਲੋਂ ਵੱਡੀ।
ਉਹਦੇ ਨਾਲ ਛਣਕਾਰ ਵੱਧ ਜਾਂਦੀ, ਜਾਣੀ ਕਿ ਇੱਦਾਂ ਵੱਡੇ ਨਾਲ ਬੇਸ ਵੱਧ ਜਾਂਦੀ ਆ।
ਹਾਂਜੀ ਹਾਂਜੀ, ਬਿਲਕੁਲ।
ਜੀ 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 ਜੀ। ਆਪਾਂ ਜਿਹੜੇ ਜਿਹੜੇ ਚੀਜ਼ਾਂ ਆਈਟਮਾਂ ਲੱਗਦੀਆਂ ਨੇ, ਉਹ ਦਿਖਾਇਓ ਤਾਂ ਮਾੜੀ ਜੀ ਵੀ ਆਪਾਂ ਕੋਲ ਆਹ।
ਹਾਂਜੀ, ਇਹ ਜੀ ਹੁਣ ਕੱਦੂ ਕੱਟ ਕੇ ਰੱਖਿਆ ਇੱਕ ਜੀ।
ਜੀ, ਇਹ ਕਟਿੰਗ ਤਿਆਰ ਹੁੰਦਾ ਜਾਣੀ ਕਿ ਮਾਲ।
ਹਾਂਜੀ, ਇਹ ਕੱ- ਕੱਦੂ ਕੱਟ ਕੇ ਰੱਖਿਆ, ਇਹਨੂੰ ਤਿਆਰ ਕਰਨਾ ਜੀ।
ਇਹ ਕੱਚਾ ਮਾਲ ਆ।
ਇਹ ਕੱਚਾ ਮਾਲ ਆ।
ਜੀ ਜੀ ਜੀ।
ਇਹ ਨਾਲ ਆ ਜੀ ਬੈਲ ਆ, ਇਹ ਵੀ ਇਹ ਵੀ ਅਜੇ ਕੱਚੀ ਬਣਾ ਕੇ ਕੱਢ ਕੇ ਰੱਖਿਆ ਜੀ।
ਬਿੱਲ। ਜੀ ਜੀ ਜੀ। ਇਹ ਤੂੰਬੀਆਂ ਕ- ਬਣਦੀਆਂ ਕਿਹੜੀ ਕਿਹੜੀ ਚੀਜ਼ ਤੋਂ?
ਇਹ ਜੀ ਇੱਕ ਬੈਲ ਤੋਂ ਬਣਦੀ ਆ ਜੀ, ਇੱਕ ਆਹ ਨਾਰੀਅਲ ਆ, ਤੇ ਇਹ ਵਾਲਾ ਕੱਦੂ ਆ।
ਜੀ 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 ਜੀ।
ਤਿੰਨਾਂ ਦੀ ਬਣਦੀ ਹੈ ਜੀ।
ਤਿੰਨਾਂ ਦੀ ਬਣਦੀ ਆ।
ਆਹ ਤੂੰਬੀ ਦੇ ਵਿੱਚ ਆਹ ਕਿੱਲੀ ਲੱਗਣੀ ਜੀ, ਇੱਕ ਟਾਹਲੀ ਦੀ ਬਣੀ ਹੁੰਦੀ ਆ ਜੀ।
ਜੀ।
ਤੇ ਇਹ ਜਿਹੜੀ ਆ, ਇਹ ਵੀ ਨਾਲ ਉਹਦੇ ਲੱਕੜ ਬਣਾਈ ਹੈ ਜੀ। ਇਹਦੀ ਸ਼ੇਪ ਬਣਾ ਕੇ ਇਹਦੇ ਵਿੱਚ ਇੱਕ ਤਾਰ ਪਾਉਂਦੀ।
ਜੀ ਜੀ। ਇਹ ਜਾਣੀ ਕਿ ਲੱਕੜ ਤੁਸੀਂ ਆਪਦੀ ਤਿਆਰ ਕਰਦੇ ਹੋ ਫਿਰ?
ਹਾਂਜੀ, ਆਪ ਤਿਆਰ ਕਰਦੇ ਆ ਜੀ। ਇਹ ਚੀਲ ਦੀ ਲੱਕੜ ਆ ਜੀ, ਚੀਲ ਦੀ ਲੱਕੜ ਆ ਜੀ।
ਜੀ। ਚੀਲ ਦੀ? ਕੋਈ ਹੋਰ ਲੱਕੜ ਚੱਲ ਜੂ ਕਿ ਨਹੀਂ?
ਹੋਰ ਵੀ ਚੱਲ ਜਾਂਦੀ, ਪਰ ਇਹ ਚੀਲ ਦੀ ਲੱਕੜ ਹੈ ਜੇ ਹੌਲੀ ਹੁੰਦੀ ਹੈ ਬਿਲਕੁਲ ਜੀ।
ਅੱਛਾ, ਹਲਕੀ ਹੁੰਦੀ ਆ।
ਹਾਂਜੀ ਹਾਂਜੀ, ਇਹ ਪਤਾ ਨਹੀਂ ਲੱਗਦਾ ਹੱਥ 'ਚ ਫੜੀ ਦਾ।
ਜੀ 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 ਜੀ।
ਇੱਕ ਆਹ ਵਾ ਤਾਰ ਪਾਈ ਦੀ ਵਿੱਚ ਤੇ ਮਗਰ ਆਹ ਇੱਕ ਸੋਲ ਲਾ ਦੀ ਹੈ ਜੀ, ਇਹਨੂੰ ਵੇਖਣ ਨੂੰ ਸੋਹਣੀ ਲੱਗਦੀ ਤੂੰਬੀ ਵੱਜਦੀ।
ਜੀ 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 ਜੀ।
ਕੋਈ ਫੁੰਮਣ ਵੀ ਲਾ ਦਿੰਦੇ ਵਿੱਚ ਨਾਲ ਨਾਲ ਜੀ ਮੇਲੇ ਦੇ। ਹਾਂਜੀ।
ਤੇ ਇਹ ਬਿੱਲ ਦੀ ਆ ਕਿ ਤੂੰਬੀ ਅਹ ਕੱਦੂ ਦੀ?
ਨਹੀਂ, ਇਹ ਕੱਦੂ ਦੀ ਤੂੰਬੀ ਆ ਜੀ।
ਕੱਦੂ ਦੀ ਹੈ ਜੀ। ਜੀ
ਬਿੱਲ ਵਾਲੀਆਂ ਤੂੰਬੀਆਂ ਵੱਖਰੀਆਂ ਜੀ। ਆਹ ਆਹ ਨਾਰੀਅਲ ਦੀ ਤੂੰਬੀ ਆ ਜੀ।
ਜੀ। ਅੱਛਾ, ਇਹ ਨਾਰੀਅਲ ਦੀ ਆ?
ਹਾਂਜੀ, ਇਹ ਬਿੱਲ ਦੀ ਆ ਜੀ, ਇਹ ਬਿੱਲ ਦੀ।
ਬਿੱਲ ਦੀ, ਬਿੱਲ ਦੀ। ਅੱਛਾ ਬਾਈ ਜੀ, ਜਿਹੜੀ ਨਾਰੀਅਲ ਦੀ, ਬਿੱਲ ਦੀ, ਕੱਦੂ ਦੀ ਤੂੰਬੀਆਂ 'ਚ ਫਰਕ ਕੀ ਕੀ ਆ?
ਇਹ ਜੀ ਸਾਰਿਆਂ ਦਾ ਵੱਖੋ ਵੱਖਰਾ ਸਵਾਦ ਹੈ। ਜਿੱਦਾਂ ਆਪਾਂ ਇੱਕ ਚਾਹ ਦੇ ਵਿੱਚ ਗੁੜ ਪਾ ਦਈਦਾ, ਗੁੜ ਦਾ ਵੱਖਰਾ ਸਵਾਦ, ਮਿੱਠੇ ਦਾ ਵੱਖਰਾ, ਇਸੇ ਤਰ੍ਹਾਂ ਇਹਨਾਂ ਦਾ ਵਾ।
ਹਾਂਜੀ। ਇਹਦਾ ਗੁੜ ਦਾ ਅਲੱਗ, ਸ਼ੱਕਰ ਦਾ ਅਲੱਗ, ਚੀਨੀ ਦਾ ਅਲੱਗ, ਤੇ ਇਦਾਂ ਹੀ ਇਹਨਾਂ ਦੀ ਟਣਕਾਰ ਆ, ਹਨਾ?
ਸ਼ੱਕਰ ਦਾ, ਚੀਨੀ ਦਾ ਵੱਖਰਾ ਵੱਖਰਾ ਸਵਾਦ ਹੈ ਇਹਨਾਂ ਦਾ ਹੈ ਜੀ। ਇਹ ਇਹਦੇ ਵਿੱਚ ਮਿਠਾਸ ਬੜੀ ਹੈ ਜੀ।
ਇਹ ਕੱਦੂ ਦੀ ਜੀ?
ਇਹ ਕੱਦੂ ਆ ਤੇ ਜਿਹੜੀ ਆ ਨਾਰੀਅਲ ਆ, ਇਹਦੇ ਵਿੱਚ ਤਿੱਖੀ ਆਵਾਜ਼ ਆਉਂਦੀ ਇਹਦੀ।
ਹਾਂਜੀ ਜੀ।
ਤੇ ਜਿਹੜੀ ਹੈਗੀ ਆਪਣੇ ਆ ਬਿੱਲ ਦੀ ਆ, ਇਹ ਇਹਦੇ ਇਹਦਾ ਸਵਾਦ ਵੱਖਰਾ ਹੈ ਜੀ।
ਹਾਂਜੀ। ਸੁਣਾ ਦਿਓ ਮਾੜੀ ਮਾੜੀ ਸਾਰਿਆਂ ਦੀ ਤੂੰਬੀ ਹਨਾ।
ਸੁਣਾਉਂਦੇ ਹਾਂ ਜੀ।
ਜੀ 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 ਜੀ।
ਇਹ ਆ ਜੀ ਕੱਦੂ ਦੀ ਆ, ਇਹ ਕੱਦੂ ਦੀ ਆ ਜੀ, ਇਹਦੀ ਆਵਾਜ਼ ਹੋ ਰਿਹਾ ਜੀ।
ਇਹ ਕੱਦੂ ਦੀ ਤੂੰਬੀ ਆ ਜੀ। ਜੀ। ਇਹ ਨਾ ਇਹ ਕਿਹੜੀ ਆ?
ਇਹ ਕੱਦੂ ਵਾਲੀ ਹੈਗੀ, ਇਹ ਕੱਦੂ ਦੀ ਆ,
ਜਿਹੜੀ ਹੁਣ ਚੱਕੀ ਆ? ਇਹ ਕੱਦੂ ਦੀ ਆ ਗਈ।
ਇਹਦੀ ਆਵਾਜ਼ ਮਿੱਠੀ ਹੈ ਜੀ।
ਇਹ ਪਹਿਲਾਂ ਜਿਹੜੀ ਆਪਾਂ ਵਜਾਈ ਸੀ ਉਹ ਕਿਹੜੀ ਸੀ?
ਉਹ ਹੈਗੀ ਹੈ ਜੀ ਬਿੱਲ ਦੀ।
ਉਹ ਬਿੱਲ ਦੀ ਆ ਤੂੰਬੀ, ਇਹ ਕੱਦੂ ਦੀ।
ਇਹ ਇਹ ਕੱਦੂ ਦੀ, ਇਹਦੀ ਆਵਾਜ਼ ਮਿੱਠੀ ਹੈ ਜੀ।
ਹਾਂ, ਥੋੜਾ ਬੇਸ ਆ ਇਹਦੇ ਵਿੱਚ ਨਾ। ਬੜਾ ਵਧੀਆ ਸਵਾਦ ਆ ਕੱਦੂ ਦੀ ਤੂੰਬੀ ਦਾ, ਅਲੱਗ ਹੀ ਸਵਾਦ ਆ ਹਨਾ।
ਇਹ ਜੀ ਹਾਂਜੀ।
ਜੀ ਜੀ ਜੀ।
ਇਹਦਾ ਵੱਖਰਾ ਸਵਾਦ ਆ, ਹਨਾ?
ਇਹ ਵੱਖਰਾ ਸਵਾਦ ਆ ਜੀ।
ਇਹ ਨਾਰੀਅਲ ਦੀ ਦਾ ਵੀ ਦਿਖਾ ਦਿਓ।
ਹਾਂਜੀ, ਇਹ ਜੀ ਨਾਰੀਅਲ ਦੀ ਬਣੀ ਆ।
ਜੀ।
ਚੌਦਾਂ ਸੁਰ ਲੱਗੇ ਇਹਦੇ।
ਜੀ।
ਇਹ ਬਾਬਾ ਰਮਤਾ ਜੀ ਮੇਰੇ ਉਸਤਾਦ ਸੀਗੇ, ਜਿਨ੍ਹਾਂ ਕੋਲੋਂ ਇਹ ਬਣਾਉਣੀ ਸਿੱਖੀ ਆ ਤੇ ਵਜਾਉਣੀ ਸਿੱਖੀ ਆ ਜੀ। ਮੈਂ ਉਹਨਾਂ ਕੋਲ ਹੀ ਇਹ ਸਾਰਾ ਕੁਝ ਜੋ ਵੀ ਤੁਹਾਡੇ ਸਾਹਮਣੇ ਪੇਸ਼ ਕਰਨ ਲੱਗਾ।
ਬਹੁਤ ਵਧੀਆ ਜੀ, ਬਹੁਤ ਵਧੀਆ। ਹਾਂ ਬਾਈ ਜੀ, ਤੂੰਬੀ ਹੈ ਨਾ, ਆਪਾਂ ਜਦੋਂ ਮੰਨ ਲਓ ਤੂੰਬੀ ਬਣਾਉਣ ਵੇਲੇ ਕਿਸੇ ਨੌਜਵਾਨ ਨੇ ਤੁਹਾਨੂੰ ਦੇਖ ਕੇ, ਹੈ ਨਾ, ਕਈ ਆਪਣੇ ਹੁੰਦੇ ਆ ਸ਼ੌਂਕੀਆ ਤੌਰ ਤੇ, ਜਿਹਨੇ ਤੂੰਬੀ ਮਤਲਬ ਕਿਸੇ ਨੂੰ ਬਣਾਉਣੀ ਸ਼ੌਕ ਹੋਵੇ ਤਾਂ ਕਿਹੜੀਆਂ ਕਿਹੜੀਆਂ ਗੱਲਾਂ ਦਾ ਧਿਆਨ ਰੱਖੇ ਉਹ?
ਹਾਂਜੀ। ਹਾਂਜੀ, ਹਾਂਜੀ, ਤੂੰਬੀ ਉਹਦੀ ਬਸ ਉਹਦੇ ਵਿੱਚ ਰੂਹ ਦੇ ਰੂਹ ਦੇ ਵਿੱਚ ਸਮਾਉਣੀ ਚਾਹੀਦੀ ਪਹਿਲਾਂ ਤੇ ਇਹਦੀ ਤਾਰ ਜਿਹੜੀ ਨਾ ਆਪਣੇ ਅੰਦਰ ਵੱਜਣੀ ਚਾਹੀਦੀ ਆ ਜੀ।
ਜੀ।
ਤੇ ਮਾਂ ਸਰਸਵਤੀ ਫੇਰ ਉਹਨੂੰ ਆਟੋਮੈਟਿਕ ਆਪੇ ਗਿਆਨ ਦੇ ਰਾਹ ਉਹਨੂੰ ਆਪੇ ਦੇਈ ਜਾਂਦੀ ਅੱਗੇ ਅੱਗੇ।
ਜੀ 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 ਜੀ। ਨਹੀਂ, ਉਹ ਜਿਵੇਂ ਹੁਣ ਆਪਾਂ ਤੁਸੀਂ ਇਹ ਭਾਂਡਾ ਕੱਟਦੇ ਹੋ ਤੇ ਬਿੱਲ ਲਾਉਂਦੇ ਹੋ, ਸਾਰੀ ਗੱਲ ਸਮਝਾ ਦਿਓ।
ਹਾਂਜੀ, ਪਹਿਲਾਂ ਇਹ ਆਪਾਂ ਭਾਂਡਾ ਤਿਆਰ ਕਰਦੇ ਹਾਂ ਜੀ।
ਜੀ।
ਉਹਦੇ ਨਾਲ ਫਿਰ ਮਿੰਤੀ ਦੇ ਵਿੱਚ ਕਿੰਨੀ ਖਲ ਲੱਗਦੀ ਆ, ਉਸ ਹਿਸਾਬ ਦੇ ਨਾਲ ਆਪਾਂ ਇੱਕ ਪੈਨਸਲ ਦੇ ਨਾਲ ਉਹਦਾ ਨਾ ਨਿਸ਼ਾਨ ਲਾ ਕੇ ਉਹ ਬਾਅਦ ਕੱਟ ਲਈਦੀ ਆ ਉਸ ਤੋਂ ਬਾਅਦ ਇਹਨੂੰ ਫਿਰ ਆਪਾਂ ਐਲਫੀ ਦੇ ਨਾਲ ਸੁਪਰ ਗਲੂ ਦੇ ਨਾਲ ਜੋੜ ਦਈਦੀ ਆ ਜੀ ਨਾਲ, ਠੀਕ ਆ ਜੀ।
ਜੀ, ਆ ਪੈਨਸਲ ਨਾਲ ਨਿਸ਼ਾਨ ਲਾ ਲਓ, ਉਹ ਤੋਂ ਬਾਅਦ ਕੱਟ ਲਓ। ਜੀ।
ਫਿਰ ਇਸੇ ਤਰ੍ਹਾਂ ਹੀ ਨਾਲ ਫਿਰ ਇਹ ਡੰਡਾ ਨਾਲ ਵਿੱਚ ਤਾਰ ਪਰੋ ਕੇ ਫਿਰ ਤੂੰਬੀ ਤਿਆਰ ਹੋ ਜਾਂਦੀ ਹੈ ਜੀ ਸਾਡੀ।
ਬਾਈ ਜੀ, ਤੂੰਬੀ ਆ ਜਿਹੜਾ ਤੁਸੀਂ ਡੰਡੇ ਦਾ ਸਾਈਜ਼ ਆ, ਇਹ ਡੰਡੇ ਦਾ ਸਾਈਜ਼ ਕਿੰਨਾ ਰੱਖਣਾ ਪੈਂਦਾ ਕਿ ਅੰਦਾਜ਼ੇ ਨਾਲ ਹੀ ਆ?
ਹਾਂਜੀ, ਇਹ ਅੰਦਾਜ਼ੇ ਦੇ ਨਾਲ ਹੀ ਹੈ ਜੀ।
ਫਿਰ
ਵੱਡੀ ਵੀ ਕੋਈ ਹੈ, ਛੋਟੀ ਵੀ ਹੈ, ਦੋ ਗਿੱਠਾਂ ਦੋ ਗਿੱਠਾਂ ਰੱਖਦੇ ਜੀ ਵੈਸੇ।
ਅੱਛਾ, ਦੋ ਗਿੱਠਾਂ ਰੱਖਦੇ ਹੋ। ਮਤਲਬ ਕਿੰਨੇ ਫੁੱਟ ਹੋ ਜਾਂਦਾ ਤੁਹਾਡੇ ਹਿਸਾਬ ਨਾਲ, ਡੇਢ ਫੁੱਟ ਜਾਂ ਇੱਕ ਫੁੱਟ ਹੀ?
ਡੇਢ ਕੁ ਫੁੱਟ ਹੋ ਜਾਂਦੀ।
ਡੇਢ ਕੁ ਫੁੱਟ ਦੇ ਨੇੜੇ ਤੇੜੇ ਆ।
ਹਾਂਜੀ ਹਾਂਜੀ।
ਬਾਕੀ ਬੰਦਾ ਵੱਧ ਘੱਟ ਕਰ ਲਵੇ, ਜੀ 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 ਜੀ।
ਵੱਧ ਘੱਟ ਕਰ ਲੈਂਦਾ ਜੀ ਉਹ। ਹਾਂਜੀ। ਇਹ ਹੁਣ ਇਹ ਆ ਜੀ ਜਿਹੜੀ ਬਾਬੇ ਰਮਤੇ ਦੇ ਇਹਦੇ ਵਿੱਚ ਹਿੰਦੀ ਸੁਰਾਂ ਵੀ ਮਤਲਬ ਕੱਲੀ ਕੱਲੀ ਗੱਲ ਮਾਂ ਬੋਲਦੀ ਆ।
ਜੀ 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 ਜੀ। ਇਹ ਜਿਵੇਂ ਹੁਣ ਮਾਣਕ ਤੂੰਬੀ ਵਜਾਉਂਦਾ ਸੀ, ਚਮਕੀਲਾ ਵਜਾਉਂਦਾ ਸੀ ਨਾ, ਸਦੀਕ ਸਾਹਿਬ ਵਜਾਉਂਦੇ ਸੀ, ਇਹ ਅਲੱਗ-ਅਲੱਗ ਤੂੰਬੀਆਂ ਹੁੰਦੀਆਂ ਜਾਂ ਇੱਕੋ ਹੀ ਤੂੰਬੀ ਨੂੰ ਸੈੱਟ ਕਰ ਲੈਂਦੇ ਬੰਦੇ?
ਇੱਕੋ ਤੂੰਬੀ ਤੋਂ ਸੈੱਟ ਕਰਦੇ ਸੀ ਉਹ।
ਅੱਛਾ, ਇੱਕੋ ਹੀ ਕਿੱਲੀ ਤੋਂ ਸੈੱਟ ਕਰ ਲੈਂਦੇ ਆ।
ਹਾਂਜੀ, ਇੱਕ ਕਿੱਲੀ ਤੋਂ ਜਾਂ ਕਿੱਲੀ ਤੋਂ ਜਿਹੜੀ ਇਹਨਾਂ ਦੀ ਕਿੱਲੀ ਹੈ ਇਹ ਤੋਂ ਹੀ ਸਾਰੇ ਸੈੱਟ ਗਾਣੇ।
ਜੀ ਜੀ। ਬਾਈ ਜੀ, ਤਾਰ ਟੁੱਟ ਟੁੱਟ ਜਾਂਦੀ ਛੇਤੀ ਕਿ ਨਹੀਂ? ਇੰਨੀ ਛੇਤੀ ਨਹੀਂ ਟੁੱਟਦੀ?
ਛੇਤੀ ਟੁੱਟਦੀ ਨਹੀਂ ਆ ਜੀ, ਜੇ ਆਪਾਂ ਉਂਗਲ ਜ਼ੋਰ ਦੀ ਨਾਲ ਮਾਰਾਂਗੇ ਫੇਰ ਟੁੱਟਦੀ, ਉਹ ਜਾਂ ਉਹਦਾ ਟੁੱਟਦੀ ਨਹੀਂ।
ਜੀ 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 ਜੀ। ਫਿਰ ਵੀ ਜੇ ਆਪਾਂ ਤੂੰਬੀ ਮਤਲਬ ਕਿਸੇ ਨੇ ਧਿਆਨ ਨਾਲ ਵਜਾਉਣੀ ਹੋਵੇ ਤਾਂ ਕਿਹੜੀ ਗੱਲ ਦਾ ਧਿਆਨ ਰੱਖੇ?
ਤੂੰਬੀ ਬਸ ਆ ਦਾ ਰਾ ਦਾ ਰਾ ਦਾ ਆ ਨੌ ਦੇ ਆ ਬਸ ਉੱਤੇ ਥੱਲੇ ਨੂੰ ਮਾਰਨਾ ਇਹ ਬਸ।
ਜੀ ਜੀ।
ਜੇ ਆਪਾਂ ਇਹਨੂੰ ਜ਼ੋਰ ਦੀ ਮਾਰਾਂਗੇ ਤਾਂ ਫਿਰ ਤਾਰ ਤੋੜ ਦੂਗੀ।
ਅੱਛਾ, ਇਹਦੇ ਵਿੱਚ ਵੀ ਜਿਵੇਂ ਆਪਾਂ ਅ, ਹਾਰਮੋਨੀਅਮ ਦੇ ਵਿੱਚ, ਬਾਜੇ ਦੇ ਵਿੱਚ ਸਾ ਰੇ ਗਾ ਮਾ ਪਾ ਦਾ ਨੀਸਾ ਰੱਖਦੇ ਹਾਂ, ਇਹਦੇ ਵਿੱਚ ਵੀ ਇਹੀ ਚੀਜ਼ਾਂ ਨੇ?
ਬਿਲਕੁਲ ਜੀ ਬਿਲਕੁਲ, ਇਹਦੇ ਵਿੱਚ ਵੀ ਚੱਲਦੀ ਜੀ।
ਇਹ ਇਹਦੇ ਵਿੱਚ ਇਹੀ ਚੱਲਦੀ ਹੈ ਨਾ?
ਸਰਗਮ ਚੱਲਦੀ ਜੀ।
ਜੀ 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 ਜੀ। ਦੋਸਤੋ, ਬਹੁਤ ਬਹੁਤ ਧੰਨਵਾਦ ਤੁਹਾਡਾ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।